ਬੇਗੋਵਾਲ ਤੋਂ ਚੱਲੀ ਪੈਦਲ ਯਾਤਰਾ ਦਾ ਨਡਾਲਾ ਪੁੱਜਣ ਤੇ ਹੋਇਆ ਸ਼ਾਨਦਾਰ ਸਵਾਗਤ। ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਲਈ ਬੇਗੋਵਾਲ ਤੋਂ ਰਵਾਨਾ ਹੋਈ ਸੋਲ੍ਹਵੀਂ ਪੈਦਲ ਯਾਤਰਾ ਦਾ ਨਡਾਲਾ ਪੁੱਜਣ ਤੇ ਸੰਗਤਾਂ ਵੱਲੋਂ ਲੰਗਰ ਲਗਾ ਕੇ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਪੰਜਾਬ ਪਾਵਰ ਲਿਫਟਿੰਗ ਐਸੋਸੀਏਸ਼ਨ ਦੇ ਜਨਰਲ ਸਕੱਤਰ ਜਸਪ੍ਰੀਤ ਸਿੰਘ ਗੁਰਾਇਆ, ਬਲਵਿੰਦਰ ਸਿੰਘ ਬਿੱਟੂ ਖੱਖ ਵੱਲੋਂ ਫਰੂਟ ਦਾ ਲੰਗਰ ਅਤੇ ਅਜੀਤ ਸਿੰਘ ਖੱਖ, ਜਸਮੀਤ ਸਿੰਘ ਖੱਖ ਦੇ ਪਰਿਵਾਰ ਵੱਲੋਂ ਢਿਲਵਾਂ ਰੋਡ ਤੇ ਲੰਗਰ ਲਾਇਆ ਗਿਆ। ਇਸ ਮੌਕੇ ਉਕਤ ਆਗੂਆਂ ਨੇ ਜਿੱਥੇ ਯਾਤਰਾ ਲਈ ਰਵਾਨਾ ਹੋਈ ਸੰਗਤ ਲਈ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਉੱਥੇ ਉਹਨਾਂ ਦੀ ਯਾਤਰਾ ਸਫਲ ਦੀ ਵੀ ਕਾਮਨਾ ਕੀਤੀ। ਯਾਤਰਾ ਦੀ ਅਗਵਾਈ ਕਰ ਰਹੇ ਬਾਬਾ ਬਾਬਾ ਕੁਲਵਿੰਦਰ ਸਿੰਘ ਬਿੱਟੂ ਨੇ ਦੱਸਿਆ ਕਿ ਹਰ ਸਾਲ ਬੇਗੋਵਾਲ ਤੋਂ ਇਹ ਜਿਹੜੀ ਪੈਦਲ ਯਾਤਰਾ ਆਰੰਭ ਹੁੰਦੀ ਹੈ ਤੇ ਵਾਪਸੀ ਜਿਹੜੀ ਹੈ ਬੱਸਾਂ ਰਾਹੀਂ ਕੀਤੀ ਜਾਂਦੀ ਹੈ। ਇਸ ਮੌਕੇ ਅਸ਼ੋਕ ਰਾਜੂ ਭੱਟੀ, ਅਵਤਾਰ ਸਿੰਘ ਦਾਊਦਪੁਰ, ਸੁਖਜਿੰਦਰ ਸਿੰਘ ਖੱਖ, ਗੁਰਪ੍ਰੀਤ ਸਿੰਘ ਸਿਮਰ ਗੁਰਾਇਆ, ਜਸਕਰਨ ਸਿੰਘ ਅਤੇ ਹੋਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਉੱਥੇ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੋਲ੍ਹਵੀਂ ਪੈਦਲ ਯਾਤਰਾ, ਜੋ ਕਿ ਹਰ ਸਾਲ ਬੇਗੋਵਾਲ ਤੋਂ ਆਰੰਭ ਹੁੰਦੀ ਹੈ ਤੇ ਨਡਾਲੇ ਤੋਂ ਹੁੰਦੀ ਹੋਈ ਅੰਮ੍ਰਿਤਸਰ ਵਿਖੇ ਜਾਂਦੀ ਹੈ। ਅੱਜ ਉਹਨਾਂ ਦਾ ਅਸੀਂ ਨਡਾਲਾ ਪਹੁੰਚਣ ਤੇ ਸੰਗਤ ਦਾ ਨਿੱਘਾ ਸਵਾਗਤ ਕਰਦੇ ਹਾਂ ਅਤੇ ਇਸੇ ਖੁਸ਼ੀ ਦੇ ਸਬੰਧ ਵਿੱਚ ਮੇਰੀ ਗੁਰਾਇਆ ਟੀਮ ਵੱਲੋਂ ਫਰੂਟ ਦੇ ਲੰਗਰ ਲਗਾਏ ਗਏ ਹਨ। ਵਾਹਿਗੁਰੂ ਜੀ ਦੇ ਅੱਗੇ ਇਹੀ ਅਰਦਾਸ ਬੇਨਤੀ ਹੈ ਕਿ ਜੋ ਵੀ ਸੰਗਤ ਆਪਣੀ ਮਨੋਕਾਮਨਾ ਲੈ ਕੇ ਪੈਦਲ ਉੱਥੇ ਜਾ ਰਹੇ ਹਨ, ਵਾਹਿਗੁਰੂ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਕਰੇ ਤੇ ਇਹ ਯਾਤਰਾ ਸਫਲ ਰਹੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਗੁਰਾਇਆ ਟੀਮ ਵੱਲੋਂ ਅ, ਵਾਹਿਗੁਰੂ ਦੀ ਚੜ੍ਹਦੀ ਕਲਾ ਵਾਸਤੇ, ਸਾਰਿਆਂ ਵਾਸਤੇ, ਸਰਬੱਤ ਦੇ ਭਲੇ ਲਈ ਅੱਜ ਅਸੀਂ ਕਿੰਨੂਆਂ ਦਾ ਜਿਹੜਾ ਲੰਗਰ ਲਾਇਆ, ਕੋ ਬੇਗੋਵਾਲ ਤੋਂ ਚੱਲ ਕੇ ਜੋ ਕਿ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਉੱਥੇ ਜਿਹੜੇ ਪੈਦਲ ਯਾਤਰਾ ਜਾ ਰਹੀ ਆ, ਤੇ ਅਸੀਂ ਉਹਨਾਂ ਦਾ ਸਵਾਗਤ ਵਾਸਤੇ ਇੱਥੇ ਗੁਰਾਇਆ ਟੀਮ ਵੱਲੋਂ ਜਿਹੜਾ ਕਿੰਨੂਆਂ ਦਾ ਲੰਗਰ ਲਾਇਆ ਗਿਆ। ਅਸੀਂ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਵਾਹਿਗੁਰੂ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਧੰਨ ਗੁਰੂ ਰਾਮਦਾਸ ਜੀ ਦੀ ਸੰਗਤ ਆ ਰਹੀ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ। ਇਹ ਪੈਦਲ ਯਾਤਰਾ ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਦੀ ਕਿਰਪਾ ਦੇ ਨਾਲ ਸ਼ੁਰੂ ਹੋਈ ਹੈ। ਇਹ ਪੰਜ ਬੰਦਿਆਂ ਤੋਂ ਸ਼ੁਰੂ ਹੋਏ ਸੀ ਤੇ ਤਕਰੀਬਨ ਸਤਾਨਵੇਂ ਅਠਾਨਵੇਂ ਚ ਸ਼ੁਰੂ ਹੋਈ ਤੇ ਮਹਾਰਾਜ ਨੇ ਵਿੱਚ ਥੋੜ੍ਹੀ ਜਿਹਾ ਰੋਕ ਲੱਗੀ ਸੀ, ਉਸ ਟਾਈਮ ਨਹੀਂ ਸੀ ਗਏ। ਬਾਕੀ ਇਹ ਲਗਾਤਾਰ ਹੀ ਚੱਲ ਰਹੀ ਯਾਤਰਾ। ਧੰਨ ਗੁਰੂ ਰਾਮਦਾਸ ਜੀ ਦੀ ਬਹੁਤ ਕਿਰਪਾ, ਬਹੁਤ ਸੰਗਤ ਦਾ ਸਹਿਯੋਗ ਹੈ, ਉਹਦੇ ਸਹਿਯੋਗ ਨਾਲ ਹੀ ਸਭ ਕੁਝ ਚੱਲ ਰਿਹਾ।
ਇਹ ਕਿੰਨੇ ਚਿਰ ਦੀ ਯਾਤਰਾ ਹੈਗੀ?
ਇਹ ਯਾਤਰਾ ਦੋ ਦਿਨ ਦੀ ਜੀ। ਅੱਜ ਹੀ ਜਾਣਾ, ਰਹੀਏ ਰਾਤ ਰੁਕਣਾ ਚਾਰ ਪੰਜ ਘੰਟੇ, ਉੱਥੋਂ ਸਵੇਰੇ ਅੰਮ੍ਰਿਤ ਵੇਲੇ ਇੱਕ ਵਜੇ ਚਾਲੇ ਪਾ ਦੇਣਾ, ਇੱਕ ਵਜੇ ਹਰਿਮੰਦਰ ਸਾਹਿਬ ਪਹੁੰਚ ਜਾਣਾ, ਉੱਥੋਂ ਸ਼ਾਮ ਨੂੰ ਬੱਸਾਂ ਤੇ ਵਾਪਸ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਇਹ ਸਾਡੇ ਖੁਸ਼ਹਾਲ ਪੰਜਾਬ ਦੀ ਨਿਸ਼ਾਨੀ ਹੈ ਕਿ ਸਾਡੇ ਪੰਜਾਬੀ ਹਮੇਸ਼ਾ ਤੋਂ ਅੱਗੇ ਰਹੇ ਨੇ। ਅੱਜ ਬੇਗੋਵਾਲ ਦੀ ਧਰਤੀ ਤੋਂ ਜੋ ਸਾਧ ਸੰਗਤ ਵੱਡੇ ਇਕੱਠ ਦੇ ਨਾਲ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਜਾ ਰਹੇ ਨੇ ਤੇ ਨਡਾਲਾ ਵਿਖੇ ਮੇਰੇ ਵੀਰ ਗੁਰਾਇਆ ਟੀਮ ਵੱਲੋਂ ਬਹੁਤ ਹੀ ਵਿਸ਼ਾਲ ਇੱਕ ਫਰੂਟ ਦਾ ਲੰਗਰ ਜੋ ਸਾਧ ਸੰਗਤਾਂ ਲਈ ਵਰਤਾਇਆ ਜਾ ਰਿਹਾ, ਤੇ ਮੈਂ ਅਰਦਾਸ ਤੇ ਕਾਮਨਾ ਕਰਦਾ ਸਾਡਾ ਵੀਰ ਜਸਪ੍ਰੀਤ ਗੁਰਾਇਆ ਜੀ ਵੀ ਇਸੇ ਤਰੀਕੇ ਨਾਲ ਹੀ ਵਾਹਿਗੁਰੂ ਦੇ ਚਰਨਾਂ ਨਾਲ ਲੱਗ ਕੇ ਸੰਗਤਾਂ ਦੀ ਸੇਵਾ ਕਰੇ ਔਰ ਸੰਗਤਾਂ ਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਬਹੁਤੀਆਂ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਪਰੋਣੀ ਆਈ, ਮੇਰੇ ਮਨ ਚਾ ਚੜਿਆ। ਕਰ ਸੰਗਤ ਪਰੋਣੀ ਆਈ, ਮੇਰੇ ਮਨ ਚਾ ਚੜਿਆ। ਕਰ ਸੰਗਤ ਪਰੋਣੀ ਆਈ, ਮੇਰੇ ਮਨ ਚਾ ਚੜਿਆ। ਕਰ ਸੰਗਤ ਪਰੋਣੀ ਆਈ, ਮੇਰੇ ਮਨ ਚਾ ਚੜਿਆ। ਮੇਰੇ ਮਨ ਆਈ, ਮੇਰੇ ਮਨ ਚਾ ਚੜਿਆ। ਚਾ ਚੜਿਆ ਜੀ ਧਨੇ ਭਗਤ ਨੂੰ, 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 ਚਾ ਚੜਿਆ ਸੀ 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 ਧਨੇ ਭਗਤ ਨੂੰ। ਜਾਵੇ ਪੱਥਰ ਚੂਰਾ ਪਾਈ, ਮੇਰੇ ਮਨ ਚਾ।